ਇੱਕ ਆਪਾਂ ਗੀਤ ਵੀ ਸੁਣਦੇ ਹੁੰਦੇ ਸੀ, ਆਹ ਲੈ ਮਾਏ ਸਾਂਭ ਕੁੰਜੀਆਂ ਧੀਆਂ ਕਰ ਚੱਲੀਆਂ ਸਰਦਾਰੀ।
ਜੀ।
ਉਹ ਮੈਂ ਕਿਤੇ ਸੁਣਿਆ ਵੀ ਧੀਆਂ ਸਰਦਾਰੀ ਵੀ ਕਰ ਗਈਆਂ ਤੇ ਕੁੰਜੀਆਂ ਵੀ ਨਹੀਂ ਦਿੰਦੀਆਂ। ਇਹ ਰੰਧਾਵਾ ਸਾਹਿਬ ਤੇ ਵੜਿੰਗ ਦੇ ਬਾਰੇ ਕੋਈ ਇੱਦਾਂ ਦੀ ਖਬਰ ਹੈ, ਉਹਨਾਂ ਕੋਲ ਇੱਕ ਕੋਠੀ ਸੀ, ਉਹਦੀਆਂ ਕੋਈ ਚਾਬੀਆਂ ਸਰਕਾਰ ਮੰਗ ਰਹੀ ਹੈ, ਉਹ ਦੇ ਨਹੀਂ ਰਹੇ। ਕੀ ਪੂਰਾ ਮਾਜਰਾ ਕੀ ਹੈ ਜੀ ਇਹ?
ਨਹੀਂ ਦੇਖੋ, ਉਹ ਅੱਜ ਖਬਰ ਵੀ ਲੱਗੀ ਆ ਕਿ ਇਹਨਾਂ ਨੂੰ ਇੱਕ notice ਜਾਰੀ ਕੀਤਾ ਹੈ।
ਜੀ।
ਦਰਅਸਲ ਕੀ ਹੁੰਦਾ ਹੈ ਕਿ ਜਦੋਂ ਕੋਈ ਬੰਦਾ ਹਾਰ ਜਾਂਦਾ ਆ ਜਾਂ ਜਦੋਂ ਕੋਈ ਵਿਧਾਇਕ ਅਸਤੀਫਾ ਦੇ ਦਿੰਦਾ ਆ, ਉਹਨੂੰ ਪੰਦਰਾਂ ਦਿਨ ਦੇ ਅੰਦਰ ਅੰਦਰ ਜਿਹੜਾ ਉਹ ਐਮ ਐਲ ਏ ਫਲੈਟ ਹੁੰਦਾ ਹੈ ਨਾ, ਇਹ ਸ਼ਾਇਦ ਸੈਕਟਰ ਤਿੰਨ ਚ ਹੈ ਚੰਡੀਗੜ੍ਹ, ਜੇ ਤੁਸੀਂ ਚੰਗੀ ਤਰ੍ਹਾਂ ਦੇਖਿਆ ਹੋਵੇ ਤਾਂ ਉਧਰਲੀ ਸਾਈਡ ਹੁੰਦੇ ਨੇ ਐਮ ਐਲ ਏ ਫਲੈਟ ਜਿਹੜੇ ਆ, ਐਮ ਐਲ ਏ ਹੋਸਟਲ ਵੀ ਸ਼ਾਇਦ ਉਧਰ ਹੀ ਆ ਜਾਂਦਾ।
ਹੂੰ ਜੀ, ਜੀ, ਹੂੰ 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 ਹੂੰ
ਤਾਂ ਇਹ ਜਿਹੜਾ ਇਹਨਾਂ ਨੂੰ ਮਿਲਿਆ ਹੁੰਦਾ ਫਲੈਟ, ਇਹ ਇਹਨਾਂ ਨੇ ਪੰਦਰਾਂ ਦਿਨਾਂ ਦੇ ਉਪਰੰਤ ਛੱਡ ਦੇਣਾ ਹੁੰਦਾ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਲਾ ਲਓ।
ਜੀ। ਹੂੰ
ਹੁਣ ਦੱਸਦੇ ਆ ਕਿ ਇਹਨਾਂ ਨੂੰ notice ਇੱਕ ਜਿਹੜਾ ਸਰਵ ਕਰ ਦਿੱਤਾ ਗਿਆ, ਕਿਉਂਕਿ ਲਗਭਗ ਮਹੀਨਾ ਹੋ ਗਿਆ, ਪਰ ਅਸਤੀਫਾ ਲੇਟ ਆਇਆ ਇਹਨਾਂ ਦਾ।
ਜੀ। ਹੂੰ ਜੀ।
ਹੁਣ ਉਸ ਤੋਂ ਬਾਅਦ ਜੇ ਆਪਾਂ ਅਸਤੀਫੇ ਵਾਲੀ ਡੇਟ ਨੂੰ ਵੀ ਵੇਖ ਲਈਏ ਤੇ ਇੱਕ notice ਦਾ ਸਮਾਂ ਜਿਹੜਾ ਕਿ ਪੰਦਰਾਂ ਕੁ ਦਿਨ ਦਾ ਹੁੰਦਾ ਆਲਮੋਸਟ, ਉਹ ਗੁਜ਼ਰ ਗਿਆ।
ਜੀ,
ਹੁਣ ਦੂਸਰਾ notice ਜਿਹੜਾ ਉਹ ਜਾਰੀ ਕਰ ਦਿੱਤਾ ਜਾਂਦਾ ਹੈ।
ਹੂੰ
ਪਹਿਲਾਂ ਤੇ ਮੈਂ ਤੁਹਾਨੂੰ ਦੱਸਾਂ ਕਿ ਜਿਹੜੇ ਸ਼ਾਨਦਾਰ ਐਮ ਐਲ ਏ ਹੋਸਟਲ ਆ ਨਾ,
ਜੀ ਜੀ,
ਇਹਦਾ ਰੈਂਟ ਇੰਨਾ ਰੱਖਿਆ ਇੰਨਾ ਰੱਖਿਆ ਸਰਕਾਰ ਨੇ ਕਿ ਇਹਨਾਂ ਦੀ ਅੱਧੀ ਤਨਖਾਹ ਜਾਂ ਜ਼ਮੀਨ ਦਾ ਅੱਧਾ ਠੇਕਾ ਹੀ ਇੱਧਰ ਚਲੇ ਜਾਂਦਾ ਹੈ।
ਹੂੰ ਜੀ।
ਪਤਾ ਕਿੰਨਾ ਵਿਚਾਰਿਆਂ ਨੂੰ ਤਾਰਨਾ ਪੈਂਦਾ?
ਹੂੰ ਹੂੰ ਉਹ ਬੱਲੇ, ਬਹੁਤ ਹੋ ਗਿਆ ਐਮ ਐਲ ਏ ਦੇ ਹਿਸਾਬ ਨਾਲ, ਬਹੁਤ ਹੋ ਗਿਆ।
ਦੋ ਸੌ ਚਾਲੀ ਰੁਪਈਏ ਚੰਡੀਗੜ੍ਹ ਦੇ ਸੈਕਟਰ ਤਿੰਨ। ਹਾਂ ਜੀ, ਬਹੁਤ ਜ਼ਿਆਦਾ, ਮਤਲਬ ਕਿ ਗਰੀਬ ਆਦਮੀ ਰਗੜੇ ਜਾਂਦੇ, ਕਈ ਤਾਂ ਲੋਨ ਕਰਾਉਂਦੇ ਆ ਫਾਈਨੈਂਸ ਕੰਪਨੀਆਂ ਤੋਂ ਜਿਨ੍ਹਾਂ ਕੋਲ ਪੈਲੀ ਦੱਥਾ ਨਹੀਂ ਹੈਗਾ।
ਹੂੰ ਬਿਲਕੁਲ। ਹੂੰ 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 ਜੀ।
ਤਾਂ ਯਾਨੀ ਕਹਿਣ ਦਾ ਮਤਲਬ ਇਹ ਆ ਕਿ ਦੋ ਸੌ ਚਾਲੀ ਰੁਪਈਆਂ ਦੇ ਵਿੱਚ ਇਹਨਾਂ ਨੂੰ ਫਲੈਟ ਅਲਾਟ ਕੀਤਾ ਜਾਂਦਾ ਹੈ।
ਹੂੰ
ਅੱਗ ਲਾਓ, ਜਾਂ ਤੇ ਬਿਲਕੁਲ ਫ੍ਰੀ ਕਰ ਦਿਓ ਤੇ ਜਾਂ ਕੋਈ ਮਾੜਾ ਮੋਟਾ ਯਾਰ ਸ਼ਰਮ ਹਯਾ ਵਾਲਾ ਕੋਈ ਰੈਂਟ ਤੇ ਰੱਖ ਦਿਓ।
ਜੀ, ਬਿਲਕੁਲ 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 ਜੀ, ਬਿਲਕੁਲ।
ਦੋ ਸੌ ਚਾਲੀ ਰੁਪਈਏ ਤੇ ਇਹਨਾਂ ਨੂੰ ਦਿੰਦਿਆਂ ਵੀ ਇਉਂ ਲੱਗਦਾ ਹੋਣਾ ਕਿ ਬਈ ਕਿਵੇਂ ਜਿਵੇਂ ਕਿਤੇ ਜਵਾਕ ਨੂੰ ਇੱਕ ਵਾਰੀ ਆਈਸਕ੍ਰੀਮ ਖਵਾਤੀ ਆ ਲਿਜਾ ਕੇ।
ਹੂੰ ਬਿਲਕੁਲ ਬਿਲਕੁਲ, ਉਹ ਵੀ ਵੱਧਦੀ ਪੈਂਦੀ ਅੱਜ ਕੱਲ੍ਹ।
ਹਾਂਜੀ, ਪਰ ਗੱਲ ਇਹ ਹੈ ਕਿ ਜੇ ਦੋ ਵਾਰੀ notice ਦਿੱਤੇ ਤੋਂ ਕੋਈ ਵੀ ਇਸ ਤਰ੍ਹਾਂ ਜਿਹੜਾ ਸਾਬਕਾ ਵਿਧਾਇਕ ਆ, ਉਹ ਉਸ ਬੰਗਲੇ ਨੂੰ ਕਹਿ ਲਓ ਜਾਂ ਫਲੈਟ ਨੂੰ ਕਹਿ ਲਓ, ਕੁਝ ਵੀ ਆ, ਉਹਨੂੰ ਖਾਲੀ ਨਹੀਂ ਕਰਦਾ, ਤਾਂ ਭਾਈ ਉਹ ਤੋਂ ਬਾਅਦ ਫਿਰ ਇਹਦੇ ਤੇ ਸੱਠ ਗੁਣਾ ਜਿਹੜਾ ਹੈ ਨਾ ਉਹ ਪਾਇਆ ਜਾਂਦਾ, ਇੱਕ ਸੌ ਸੱਠ ਗੁਣਾ ਸ਼ਾਇਦ।
ਹੂੰ ਹੂੰ ਹੂੰ
ਤਾਂ ਫਿਰ ਉਹਨੂੰ ਤੁਸੀਂ ਮਲਟੀਪਲਾਈ ਕਰ ਲਓ, ਕਿੰਨਾ ਬਣ ਜਾਏਗਾ, ਫਿਰ ਫਿਰ ਉਹ ਚੀਕ ਕਢਾ ਦਿੰਦਾ ਹੈ।
ਜੀ।
ਤਾਂ ਇਹੀ ਹੈ ਕਿ ਦੂਸਰਾ notice ਜਾਰੀ ਕੀਤਾ ਗਿਆ ਸ਼ਾਇਦ, ਤੇ ਇਸੇ ਦਰਮਿਆਨ ਮੈਨੂੰ ਲੱਗਦਾ ਕਿ ਚਾਬੀਆਂ ਉਹ ਦੇ ਦੇਣਗੇ, ਜਿਵੇਂ ਤੁਸੀਂ ਕੁੰਜੀਆਂ ਦਾ ਜ਼ਿਕਰ ਕੀਤਾ ਹੈ, ਤੇ ਉਹ ਵੀ ਕਹਿ ਦੇਣਗੇ ਕਿ ਹਾਂਜੀ ਆ ਚੱਕੋ, ਆ ਸਾਂਭ ਲਓ ਕੁੰਜੀਆਂ।
ਹੂੰ ਸਾਂਭ ਲਓ ਕੁੰਜੀਆਂ ਜੀ,
ਹੁਣ ਇਹ ਤਾਂ ਕਹਿਣੋਂ ਰਹੇ ਕਿ ਮੈਨੂੰ ਅੱਜ ਦੀ ਦਿਹਾੜੀ ਮਾਏ ਰੱਖ ਲੈ ਹੋਰ, ਉਹ ਇਦਾਂ ਤਾਂ ਕਰਨੋਂ ਰਹੇ, ਉਹ ਮੈਂਬਰ ਪਾਰਲੀਮੈਂਟ ਬਣ ਚੁੱਕੇ ਆ।
ਰੱਖ ਲੈਣੀ ਕਰਨ ਰਹੇ, ਉਹਨਾਂ ਨੇ ਆਪ ਦਾ ਅਗਲਾ ਪਾਸਾ ਸਾਂਭ ਲਿਆ ਨਾ ਜੀ।
ਹਾਂਜੀ ਹਾਂਜੀ, ਸੋ ਇਸ ਵਾਸਤੇ ਲੱਗਦਾ ਹੈ ਕਿ ਇਹ ਜਿਹੜਾ ਵਕਫਾ ਪੂਰਾ ਹੋਣਾ ਉਹ ਤੋਂ ਪਹਿਲਾਂ ਪਹਿਲਾਂ ਉਹ ਫਲੈਟ ਛੱਡ ਦੇਣਗੇ।
ਜੀ।
ਉੱਦਾਂ ਇਹ ਬੜੀਆਂ ਲੰਬੀਆਂ ਕਹਾਣੀਆਂ ਨੇ, ਆ ਜਿਹੜਾ ਹੋਣਾ ਚਿਰਾਗ ਪਾਸਵਾਨ ਇਹਨਾਂ ਦੇ ਵਿਹੜੇ ਦੇ ਵਿੱਚ ਰੁਸ਼ਨਾਉਂਦਾ ਫਿਰਦਾ ਹੈ ਭਾਜਪਾ ਵਾਲਿਆਂ ਦੇ, ਨਿਤਿਸ਼ ਦੀਆਂ ਜੜ੍ਹਾਂ 'ਚ ਜਿਹੜਾ ਬਹਿ ਗਿਆ, ਮੈਂ ਮੋਦੀ ਜੀ ਦਾ ਹਨੂਮਾਨ ਆ।
ਹੂੰ
ਇਹਦੇ ਪਿਓ ਦਾ ਸਮਾਨ ਵੀ ਇਹਦੇ ਪਿਓ ਦੇ ਮਰੇ ਤੋਂ ਬਾਅਦ ਚੱਕ ਕੇ ਇਹਨਾਂ ਨੇ ਸੜਕ ਤੇ ਮਾਰਿਆ ਸੀਗਾ।
ਜੀ। ਜੀ ਬਿਲਕੁਲ।
ਬੜੀਆਂ ਕਹਾਣੀਆਂ ਨੇ, ਕਿਤੇ ਫੇਰ ਸਮਾਂ ਹੋਇਆ ਤੇ ਜ਼ਰੂਰ ਸੁਣਾਵਾਂਗਾ ਕਿ ਇਹ ਫਲੈਟ ਛੱਡਣ ਤੋਂ, ਬੰਗਲੇ ਛੱਡਣ ਤੋਂ ਕਈ ਵਾਰ ਜਿਹੜਾ ਇਹਨਾਂ ਦਾ ਕਲਾ ਕਲੇਸ਼ ਆ ਜਿਹੜਾ, ਉਹ ਫਿਰ ਮੁੜ ਕੇ ਅਦਾਲਤਾਂ ਤੱਕ ਵੀ ਜਾਂਦਾ, ਈਵਨ that high court ਤੱਕ ਵੀ ਚਲੇ ਜਾਂਦਾ ਹੈ ਜੀ।
ਹੂੰ ਜੀ ਜੀ। ਅੰਮ੍ਰਿਤਪਾਲ ਸਿੰਘ ਹੋਰਾਂ ਦਾ ਇੱਕ ਸਵਾਲ ਹੈ ਜੀ, ਕਹਿੰਦੇ ਕਿ ਕੀ ਮੀਤ ਹੇਅਰ ਨੇ ਮੰਤਰੀ ਵਾਲੀ ਕੋਠੀ ਛੱਡਤੀ ਹੈ? ਕੋਈ ਜਾਣਕਾਰੀ ਹੈ ਤਾਂ ਦੱਸਿਓ ਇਹਦੇ ਬਾਰੇ।
ਹੋ ਸਕਦਾ ਹੋ ਸਕਦਾ ਜੀ ਛੱਡ ਦਿੱਤੀ ਹੋਵੇ, ਅਸਤੀਫਾ ਤੇ ਉਹਨਾਂ ਵੀ ਦਿੱਤਾ, ਨਹੀਂ ਤੇ notice ਤੇ ਜਾਣਾ ਹੀ ਜਾਣਾ ਹੈ ਨਾ। ਇਹ notice ਤਾਂ ਜਾਏਗਾ ਜਾਏਗਾ, ਜਿਹੜਾ ਵੀ ਕੋਈ ਬੰਦਾ ਬੈਠਾ ਹੋਇਆ ਜਿਹਨੇ ਵੀ ਉਹ ਕੋਠੀ ਨਾ ਛੱਡੀ ਹੋਈ, ਕਾਇਦੇ ਦੇ ਮੁਤਾਬਕ ਉਹਨੂੰ notice ਤੇ ਜਾਣਾ ਹੀ ਜਾਣਾ ਆ, ਉਹ ਜਾਏਗਾ ਜਾਏਗਾ।
ਹੂੰ ਜੀ ਜੀ। ਜੀ।
ਤਾਂ ਦੋ notice ਤਾਂ ਨੋਟਿਸਾਂ ਤੋਂ ਬਾਅਦ ਫਿਰ ਉਹ ਮੀਟਰ ਜਿਹੜਾ ਤੁਹਾਨੂੰ ਮੈਂ ਜਿਵੇਂ ਦੱਸਿਆ ਕਿ ਫਿਰ ਰੈੱਡ ਲਾਈਨ ਪਾਰ ਕਰ ਜਾਂਦਾ, ਫਿਰ ਉਹ ਖਤਰਨਾਕ ਤਰੀਕੇ ਨਾਲ ਘੁੱਕਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਮਿੰਟੂ ਜੀ, ਬਹੁਤ ਸਾਰਾ ਜਿਹੜਾ ਇਹਨਾਂ ਦੇ ਰਿਹਾਇਸ਼ ਦੇ ਕਿਰਾਏ ਦੀ ਗੱਲ ਕਰ ਰਹੇ ਸੀ ਆਪਾਂ।